ਗਰੀਬ ਬੰਦਿਆਂ ਵਾਸਤੇ ਰੋਟੀ ਬਿਲਕੁਲ ਫ੍ਰੀ, ਭੈਣਾਂ ਲਈ, ਬੱਚਿਆਂ ਲਈ, ਜਿਹੜੇ ਵੀ ਗਰੀਬ ਪਰਿਵਾਰ ਤੋਂ ਉਹਨਾਂ ਲਈ ਰੋਟੀ ਫ੍ਰੀ। ਵੀਰੇ ਐਡਾ ਜਿਗਰਾ ਕਿੱਥੋਂ ਲੈ ਕੇ ਆਇਆ, ਕਿੱਦਾਂ ਦਿਮਾਗ 'ਚ ਆਇਆ ਯਾਰ ਵੀ ਇਹ ਰੇਹੜੀ ਦੇ ਉੱਪਰ ਪੋਸਟਰ ਬਣਾ ਕੇ ਲਾਵਾਂ, ਪ੍ਰਿੰਟ ਕਢਾਵਾਂ ਨਾ, ਲਿਖਵਾਇਆ ਹੋਣਾ ਤਾਂ ਪ੍ਰਿੰਟ ਕਢਾਏ ਹੋਣੇ, ਫਿਰ ਤੇ ਰੇਹੜੀ ਦੇ ਚਾਰੋਂ ਪਾਸੇ ਲਾ ਦੇ ਨਾ, ਨਹੀਂ ਅਗਲਾ ਇੱਕ ਪਾਸੇ ਲਾਂਦਾ।
ਹਾਂਜੀ, ਮੈਂ ਇੱਦਾਂ ਨਾ ਵੀ ਜਿਸ ਮੇਰੇ ਕੋਲ ਗ੍ਰਾਹਕ ਲੱਗੇ ਪਏ ਤੇ ਇੱਥੋਂ ਹਸਪੀਟਲ 'ਚ ਨਾ ਦੋ ਕੁੜੀਆਂ ਆਈਆਂ ਸੀ, ਤੇ ਉਹਨਾਂ ਦਾ ਕੋਈ ਨਾ ਹਸਪੀਟਲ 'ਚ ਕਿਸੇ ਦੇ ਨਾ ਭਾਈ ਕੋਈ ਕੱਖ ਕੁੱਖ ਲੱਗ ਗਿਆ ਸੀ।
ਅੱਛਾ।
ਉਹ ਵਿਚਾਰੇ ਮੇਰੇ ਕੋਲ ਗ੍ਰਾਹਕ ਬੈਠੇ ਪਏ ਸੀ, ਤੇ ਮੈਂ ਉਹਨੂੰ ਪੁੱਛਿਆ, ਮੈਂ ਭੈਣ ਲੈਣਾ ਕੀ?
ਅੱਛਾ।
ਕਹਿੰਦੀ ਬਾਈ ਪਰਾਂਠੇ ਲੈਣੇ ਆ। ਉਹ ਕਹਿੰਦੀ ਦੋ ਮਿੰਟ ਰੁਕ ਜਾਓ, ਗ੍ਰਾਹਕ ਨੂੰ ਜਾਣ ਦਿਓ, ਫਿਰ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ।
ਅੱਛਾ।
ਮੈਂ ਫਿਰ ਉਹਨੂੰ ਪੁੱਛਿਆ, ਫਿਰ ਗ੍ਰਾਹਕ ਹੀ ਪੁੱਛਿਆ ਵੀ ਦੱਸ ਲੈਣਾ ਕੀ ਹੈ?
ਹੂੰ ਹੂੰ
ਉਹ ਕਹਿੰਦੀ ਬਾਈ ਸਾਨੂੰ ਚਾਹੀਦੇ ਪਰਾਂਠੇ ਚਾਹੀਦੇ, ਮਗਰ ਸਾਡੇ ਕੋਲ ਪੈਸੇ ਘੱਟ ਆ।
ਹੂੰ
ਫਿਰ ਉਹ ਤੋਂ ਬਾਅਦ ਮੇਰਾ ਦਿਲ 'ਚ ਥੋੜ੍ਹਾ ਨਾ ਬੜਾ ਫੀਲ ਜਿਹਾ ਲੱਗਿਆ। ਮੈਂ ਕਿਹਾ ਚਲੋ ਇੰਝ ਕਰੋ, ਤੂੰ ਮੇਰੀ ਭੈਣ ਤੂੰ ਪਰਾਂਠੇ ਵੀ ਲੈ ਤੇ ਪੈਸੇ ਵੀ ਲੈ ਜਾ। ਉਹ ਤੋਂ ਬਾਅਦ ਫਿਰ ਮੈਂ ਐ ਰੱਬ ਦਾ ਮਾਰਾ, ਮੈਂ ਇੱਥੇ ਗਰੀਬ ਬੰਦਿਆਂ ਵਾਸਤੇ ਇਹੀ ਚੀਜ਼ ਬਣਾ ਕੇ ਵੀ ਰੋਟੀ ਬਿਲਕੁਲ ਫ੍ਰੀ। ਉਹ ਹਸਪੀਟਲ 'ਚ ਆਏ ਸੀ ਤਾਂ ਬੜੀ ਨਾ।
ਅੱਛਾ, ਮਤਲਬ ਇੱਥੋਂ ਜਾਣੀ ਇਹ ਗੱਲ ਸ਼ੁਰੂ ਹੋਈ, ਤੇਰੇ ਮਨ ਨੂੰ ਇਹ ਗੱਲ ਲੱਗੀ ਬਹੁਤ ਵਧੀਆ ਹਨਾ ਵੀ ਯਾਰ ਵੀ ਇਹ ਚੀਜ਼ ਮੈਂ ਕਰਾਂ ਨਾ।
ਹਾਂ ਹਾਂਜੀ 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 ਹਾਂ, ਤਾਂ ਕਰਕੇ।
ਚਲੋ ਤੈਨੂੰ ਪਰਮਾਤਮਾ ਬਹੁਤ ਦਊਗਾ ਵੀਰੇ, ਐਸੇ ਤਰ੍ਹਾਂ ਮਿਹਨਤ ਕਰ ਨਾ ਤੇ ਗਰੀਬਾਂ ਦੀ ਹੈਲਪ ਕਰ।
ਹਾਂਜੀ, ਨਾ ਨਾ
ਕਹਿੰਦੇ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਨਾ ਨਾ ਬਹੁਤ ਵਧੀਆ।
ਜ਼ਰੂਰ ਤੇਰਾ ਭਲਾ ਹੋਊਗਾ। ਜਿੰਨੇ ਵੀਡੀਓ ਦੇਖਦੇ ਜ਼ਰੂਰ ਵੀਰ ਕੋਲ ਆਇਓ, ਪਰੌਂਠੇ ਖਾ ਕੇ ਜਾਇਓ, ਲੈ ਕੇ ਜਾਇਓ ਤੇ ਦੱਬ ਕੇ ਸਪੋਰਟ ਕਰੋ ਜੀ। ਬਹੁਤ ਬਹੁਤ ਧੰਨਵਾਦ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਸਾਰੇ। ਬਹੁਤ ਬਹੁਤ ਧੰਨਵਾਦ ਵੀਰੇ, ਜਿਉਂਦਾ ਰਹਿ। ਲਓ ਵੀ ਦੋਸਤੋ, ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਖੜੇ ਆ ਤੇ ਆਹ ਪੋਸਟਰ ਲੱਗਿਆ ਦੇਖ ਕੇ ਮੈਂ ਰੁਕ ਗਿਆ ਨਾ। ਗਰੀਬ ਬੰਦਿਆਂ ਵਾਸਤੇ ਰੋਟੀ ਬਿਲਕੁਲ ਮੁਫਤ ਆ ਨਾ। ਤੇ ਆ ਵੀਰ ਦੀ ਤੁਸੀਂ ਦੇਖ ਸਕਦੇ ਹੋ ਨਾ, ਛੋਟੀ ਜਿਹੀ ਦੁਕਾਨ ਆ, ਮਿਕਸ ਪਰਾਂਠੇ ਤੇ ਨਾਲ ਇਹਨੇ ਲੱਸੀ ਵੀ ਜਿਹੜੀ ਬਿਲਕੁਲ ਫ੍ਰੀ ਕਰੀ ਹੋਈ ਆ ਨਾ। ਆ ਪਿੱਛੇ ਸ਼ਮਸ਼ਾਨ ਘਾਟ ਪੈ ਜਾਂਦਾ ਆ, ਰੋਡ ਚਲੇ ਜਾਂਦਾ, ਸਾਹਮਣੇ ਦਮਦਮਾ ਸਾਹਿਬ ਗੁਰਦੁਆਰਾ ਸ਼ਹਿਰ ਆ ਤੇ ਸਾਹਮਣੇ ਜਿਹੜਾ ਸੰਧੂਆ ਰੋਡ ਪੈਂਦਾ ਤੇ ਆਹ ਮੇਨ ਹਾਈਵੇ ਆ, ਸਾਹਮਣੇ ਮੋਰਿੰਡਾ ਤੇ ਇੱਧਰਲੇ ਪਾਸੇ ਬੇਲੇ ਨੂੰ ਚੱਲਿਆ ਜਾਂਦਾ ਤੇ ਬੱਸ ਸਟੈਂਡ ਨਾਲੇ ਲੱਗ ਜਾਂਦਾ। ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਵੀਰ ਸਵੇਰ ਤੋਂ ਆ ਜਾਂਦਾ। ਤੇ ਆਹ ਜਿਹੜਾ ਪੋਸਟਰ ਲੱਗਿਆ ਦੇਖ ਕੇ ਨਾ, ਕਈ ਦਿਨ ਤੋਂ ਦੇਖ ਰਿਹਾ ਸੀ, ਮੈਂ ਕਿਹਾ ਚਲੋ ਬਲੌਗ ਬਣਾਵਾਂ ਵੀ ਗਰੀਬ ਬੰਦਿਆਂ ਵਾਸਤੇ ਰੋਟੀ ਬਿਲਕੁਲ ਮੁਫਤ ਆ ਉਰੇ ਹਨਾ। ਕਿਆ ਬਾਤ ਆ ਬਾਈ, ਬੰਦੇ ਨੂੰ ਸਲੂਟ ਆ। ਤੇ ਆਪਾਂ ਦੇਖਦੇ ਆਂ ਵੀਰ ਕੀ ਬਣਾ ਰਿਹਾ ਇਸ ਟਾਈਮ। ਲਓ ਸਾਹਮਣੇ ਪਰੌਂਠਾ ਲੱਗਦਾ ਬਣਿਆ ਜਾ ਰਿਹਾ ਤੇ ਹੋਰ ਵੀ ਤੁਸੀਂ ਦੇਖ ਸਕਦੇ ਹੋ ਇੱਧਰ ਛਕ ਰਹੇ ਆ ਰੋਟੀ ਵੀਰ ਸਾਡੇ ਡੇਲੀ ਉਰੇ ਆਉਂਦੇ ਆ ਖਾਣ। ਤੇ ਹਾਂਜੀ ਵੀਰ, ਕੀ ਹਾਲ ਚਾਲ ਨੇ?
ਬਸ ਵਧੀਆ ਜੀ, ਵਧੀਆ।
ਕਿਆ ਨਾਮ ਹੈ ਜੀ ਆਪਣਾ, ਪਹਿਲਾਂ ਨਾਮ ਦੱਸਿਓ।
ਮੇਰਾ ਨਾਮ ਜੀ ਜਸਵੰਤ ਸਿੰਘ ਹੈ ਜੀ।
ਪਿੰਡ?
ਪਿੰਡ ਆਪਣਾ ਚਮਕੌਰ ਸਾਹਿਬ ਹੀ।
ਅੱਛਾ, ਘਰ ਵੀ ਚਮਕੌਰ 'ਚ ਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਤੈਨੂੰ ਆਹ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਤਿੰਨ ਸਾਢੇ ਤਿੰਨ ਸਾਲ ਹੋ ਗਏ।
ਤਿੰਨ ਸਾਢੇ ਤਿੰਨ ਸਾਲ ਹੋ ਗਏ। ਲਓ ਪਰੌਂਠਾ ਆ ਗਿਆ। ਪਰੌਂਠਾ ਕਿਆ ਰੇਟ ਦਿੰਦਾ?
ਪਰਾਂਠਾ ਆਪਣੇ ਕੋਲ ਜੀ ਸਬਜ਼ੀ ਨਾਲ ਲਓਗੇ ਤੀਹ ਰੁਪਏ ਦਾ, ਅਚਾਰ ਨਾਲ ਲਓਗੇ ਵੀਹ ਰੁਪਏ ਦਾ।
ਅੱਛਾ। ਅੱਛਾ, ਅਚਾਰ ਨਾਲ ਜੇ ਤੁਸੀਂ ਪਰੌਂਠਾ ਲੈਣਾ ਤਾਂ ਵੀਹ ਰੁਪਏ ਦਾ, ਸਬਜ਼ੀਆਂ ਨਾਲ ਜੇ ਤੁਸੀਂ ਕੀ ਕੀ ਸਬਜ਼ੀ ਹੁੰਦੀ ਆਪਣੇ ਕੋਲ ਉਰੇ?
ਤੀਹ ਰੁਪਏ ਦਾ। ਸਬਜ਼ੀ ਆਪਣੇ ਕੋਲ ਹੁੰਦੀ ਦਾਲ ਫਰਾਈ ਹੁੰਦੀ, ਕੜੀ ਪਕੌੜਾ ਹੁੰਦਾ।
ਅੱਛਾ, ਦਿਖਾ ਦੋਗੇ ਇੱਕ ਵਾਰ ਕਿਹੜੀ ਕਿਹੜੀ ਸਬਜ਼ੀ ਆ?
ਹੁਣ ਤਾਂ ਦਾਲ ਫਰਾਈ ਖਤਮ ਹੋ ਗਈ, ਕੜੀ ਹੈਗੀ ਆਪਣੇ ਕੋਲ।
ਅੱਛਾ, ਆਹ ਦੇਖ ਸਕਦੇ ਹੋ ਤੁਸੀਂ ਕੜੀ।
ਹਾਂਜੀ ਹਾਂਜੀ।
ਕੜੀ ਪਕੌੜੇ।
ਕੜੀ ਪਕੌੜਾ ਵਿੱਚ ਪਕੌੜੇ ਬਣਨੇ, ਆਪ ਬਣਾਉਂਦੇ ਪਕੌੜੇ ਕਿ ਦੂਜੇ?
ਨਹੀਂ ਨਹੀਂ, ਆਪਣੇ ਬਣਾਈ ਦੇ।
ਸਬਜ਼ੀ ਵਾਲਾ ਕਿ ਦੂਜੇ ਤਲ ਕੇ?
ਸਬਜ਼ੀ ਵਾਲੇ ਵੀ ਹੁੰਦੇ, ਇੱਕ ਤਲ ਕੇ ਵੀ ਹੁੰਦੇ।
ਅੱਛਾ, ਤਲ ਕੇ ਵੀ ਹੁੰਦੇ। ਤੇ ਉਹ ਮਸਾਲਾ ਦਿਖਾ ਦਿਓ ਕਿਹੜਾ ਕਿਹੜੇ ਆਪਣੇ ਬਣਾਉਂਦੇ ਆ।
ਮਸਾਲਾ ਆਪਣੇ ਕੋਲ ਉਹੀ ਪਿਆ ਜੀ। ਆਪਣੇ ਚ ਆਲੂ ਪਿਆਜ਼ ਹੁੰਦਾ ਜੀ, ਜੀਰਾ, ਹਰਾ ਧਨੀਆ, ਇਹ ਨੇਚਰਲ ਪੂਰਾ ਘਰ ਵਰਗਾ ਮਸਾਲਾ ਆਪਣਾ।
ਲਓ, ਇਹਦੇ ਵਿੱਚ ਕੀ ਕੀ ਪਾਇਆ ਹੁੰਦਾ ਮਸਾਲੇ 'ਚ? ਅੱਛਾ, ਲਓ ਵੀ ਵੀਰ ਨੂੰ ਮੈਨੂੰ ਇਹ ਦੱਸੋ ਵੀਰ ਜੀ, ਤੁਹਾਡੇ ਆਹ ਬਾਹਰ ਤੁਸੀਂ ਲੋਗੋ ਲਿਖ ਕੇ ਜਿਹੜਾ ਲਾਇਆ, ਕਿੱਦਾਂ ਤੁਹਾਡੇ ਮਨ ਵਿੱਚ ਆਇਆ ਵੀ ਆਪਾਂ ਇੱਕ ਸੇਵਾ ਕਰੀਏ ਇਹ?
ਹਾਂਜੀ ਹਾਂਜੀ। ਸੇਵਾ ਇੱਦਾਂ ਜੀ, ਮੇਰੇ ਕੋਲ ਕਈ ਵਾਰ ਗ੍ਰਾਹਕ ਆ ਜਾਂਦੇ ਇਹੋ ਜਿਹੇ, ਉਹਨਾਂ ਰੋਟੀ ਪਾਣੀ ਖਵਾਉਂਦਾ।
ਅੱਛਾ।
ਕਈ ਵਾਰ ਹੋ ਜਾਂਦਾ ਵੀ ਕਿਸੇ ਕੋਲ ਪੈਸੇ ਨਹੀਂ ਹੁੰਦੇ, ਖਵਾ ਦੀ ਮਹਾਰਾਜ ਦੀ ਕਿਰਪਾ, ਠੀਕ ਹੈ।
ਅੱਛਾ।
ਡੇਢ ਦੋ ਕਿਲੋ ਆਟਾ ਲੱਗ ਜਾਂਦਾ, ਕੀ ਲੱਗ ਜਾਂਦਾ, ਬੰਦਾ ਰੋਟੀ ਖਾ ਲੇਗਾ, ਕਿਸਮਤ ਥੋੜਾ ਖਾ ਜਾਏਗਾ।
ਅੱਛਾ, ਨਹੀਂ ਉਹ ਤਾਂ ਹੈ। ਦੇਖੋ ਕਿੱਡੀ ਸਿਆਣੀ ਵੀਰ ਨੇ ਗੱਲ ਆਖੀ ਹੈ ਨਾ, ਤੇ ਇਹ ਲਿਖਣ ਵਾਸਤੇ ਵੀ ਜਿਗਰਾ ਚਾਹੀਦਾ।
ਹਾਂਜੀ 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 ਹਾਂਜੀ।
ਤੇ ਮੈਂ ਜ਼ਰੂਰ ਲੋਕਾਂ ਨੂੰ ਅਪੀਲ ਕਰਦਾ ਵੀ ਜਿੰਨੇ ਵੀ ਸਾਡੇ ਪੰਜਾਬੀ ਭਰਾ ਜਿੱਥੇ ਵੀ ਖੜੇ ਹੁੰਨੇ ਆ, ਰੇਹੜੀਆਂ ਲਾਉਂਦੇ ਆ ਜਾਂ ਕੁਝ ਵੀ ਫਲ ਫਰੂਟ ਵੇਚਦੇ ਆ, ਮੈਂ ਬੇਨਤੀ ਕਰਦਾ ਕਿਰਤ ਦੀ ਕਮਾਈ ਕਰੋ ਸਾਰੇ ਤੇ ਉਹਨਾਂ ਸਾਰਿਆਂ ਨੂੰ ਸਪੋਰਟ ਕਰੋ। ਆ ਵੀਰ ਨੇ ਦੁਕਾਨ ਲਾਈ ਹੋਈ ਆ ਤੇ ਉਹ ਸਾਹਮਣੇ ਜਿਹੜਾ ਗਰਮਾ ਗਰਮ ਪਰੌਂਠਾ ਦੇ ਰਿਹਾ, ਅਚਾਰ ਨਾਲ ਲੈ ਲਓ ਵੀਹ ਰੁਪਏ ਦਾ, ਬਹੁਤ ਵਾਜਬ ਰੇਟ ਆ। ਹੁਣ ਵੀਹ ਰੁਪਏ ਦਾ ਪਰੌਂਠਾ ਸ਼ਾਇਦ ਮਿਲਦਾ ਨਹੀਂ ਕਿਤੇ, ਪਰ ਤੁਸੀਂ ਦੇਖ ਸਕਦੇ ਹੋ ਪਰੌਂਠਾ ਤੇ ਨਾਲ ਅਚਾਰ ਲੈ ਲਓ, ਦੋ ਸਬਜ਼ੀਆਂ। ਵੀਰੇ ਦੋ ਸਬਜ਼ੀਆਂ ਨਾਲ ਤੀਹ ਰੁਪਏ ਦਾ ਜਾਂ ਕਿੱਦਾਂ?
ਇੱਕ ਸਬਜ਼ੀ ਨਾਲ ਤੀਹ ਰੁਪਏ,
ਜੇ ਦੋ ਸਬਜ਼ੀਆਂ ਲੈਣੀਆਂ
ਉਹੀ ਚਾਲੀ ਰੁਪਏ।
ਫਿਰ ਲੱਸੀ?
ਲੱਸੀ ਆਪਣੇ ਕੋਲ ਫ੍ਰੀ, ਮਗਰ ਹੁਣ ਲੱਸੀ ਥੋੜੀ ਬੰਦ ਕਰ ਰੱਖੀ, ਮੌਸਮ ਠੰਡਾ ਨਹੀਂ ਆਇਆ।
ਅੱਛਾ, ਮੌਸਮ ਠੰਡੇ ਕਰਕੇ ਕਹਿੰਦਾ ਹਲੇ ਲੱਸੀ ਜਿਹੜੀ ਬੰਦ ਕਰੀ ਹੋਈ ਹੈ। ਚਲੋ ਬਹੁਤ ਵਧੀਆ ਗੱਲ ਆ, ਵੀਰ ਦੀ ਸੋਚ ਵਧੀਆ ਵੀ ਕਿਸੇ ਨੂੰ ਖੰਘ ਨਾ ਹੋ ਜਾਵੇ ਲੱਸੀ ਪੀ ਕੇ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਵੈਸੇ ਭਾਈ ਫਰੀ ਦੀ ਚੀਜ਼ ਹੈ ਨਾ, ਚਾਹੀਦੀ ਵੀ ਨਹੀਂ, ਪਰ ਜਿਹੜੀ ਵੀਰ ਨੇ ਲੋਗੋ ਲਾਇਆ ਹੋਇਆ ਨਾ, ਉਹ ਐਂਡ ਕਰਾ ਰਿਹਾ ਰੇਹੜੀ ਨੂੰ, ਜਿਹੜਾ ਚਾਰ ਚੰਦ ਲਾ ਰਿਹਾ ਨਾ ਗਰੀਬ ਬੰਦਿਆਂ ਵਾਸਤੇ, ਭੈਣਾਂ ਵਾਸਤੇ, ਜਿਹੜੀ ਰੋਟੀ ਬਿਲਕੁਲ ਮੁਫਤ ਆ ਨਾ। ਤੇ ਵੀਰੇ ਕਿੰਨੇ ਕੁ ਲੋਕੀ ਆ ਜਾਂਦੇ ਜਿੱਦਾਂ ਦਿਨ ਦੇ ਵਿੱਚ ਆਉਂਦੇ ਲੋਕੀ ਇਦਾਂ ਦੇ ਰੋਟੀ ਖਾਣ?
ਆ ਜਾਂਦੇ ਜੀ, ਬਥੇਰੇ ਆ ਜਾਂਦੇ, ਕਿਸੇ ਨੂੰ ਮੋੜੀ ਤਾਂ ਨਹੀਂ, ਮਹਾਰਾਜ ਦੀ ਕਿਰਪਾ ਨਾਲ ਰੋਟੀ ਲੈ ਜਾਏਗਾ।
ਅੱਛਾ, ਫਿਰ ਵੀ ਗਿਣਤੀ ਦੇ ਵਿੱਚ ਪੰਜ, ਦਸ, ਵੀਹ?
ਚਲੋ ਪੰਜ ਦਸ ਆ ਜਾਂਦੇ ਰੋਜ਼ ਡੇਲੀ
ਅੱਛਾ, ਦਸ। ਹਸਪਤਾਲ ਦੇ ਵਿੱਚੋਂ ਵੀ ਆਉਂਦੇ ਆ?
ਆਉਂਦੇ ਹਸਪਤਾਲ ਵੀ। ਕਿਸੇ ਕੋਲ ਗਰੀਬ ਕੋਲ ਦੁੱਧ ਨਹੀਂ ਹੁੰਦਾ, ਕਈ ਵਾਰ ਚਾਹ ਚੂਹ ਨਹੀਂ ਹੁੰਦੀ, ਅਗਲਾ ਗਰਮ ਕਰ ਦਈਦੀ, ਬਣਾ ਦਈਦੀ, ਪਿਲਾ ਦਈਦੀ, ਚਲੋ ਠੀਕ ਹੈ ਜੀ।
ਅੱਛਾ ਅੱਛਾ, ਚਲੋ ਵੀ ਦਰਸ਼ਕ ਵੀਰੋ, ਆਹ ਵੀਰ ਨੂੰ ਜਰੂਰ ਸਪੋਰਟ ਕਰਿਓ। ਤੇ ਪਰਾਂਠੇ ਬਣਾਉਣੇ ਫਿਰ ਸਿੱਖੇ ਕਿੱਦਾਂ?
ਸਿੱਖੇ ਮੈਂ
ਮਾਤਾ ਕੋਲੋਂ ਜਾਂ ਕਿੱਦਾਂ ਸ਼ੌਂਕ ਪਿਆ ਕੰਮ ਦਾ ਵੀ ਆਹ ਕੰਮ ਕਰੀਏ, ਕੰਮ ਤਾਂ ਹੋਰ ਵੀ ਬਥੇਰੇ ਆ?
ਸ਼ੌਂਕ, ਮੈਂ ਬੜੇ ਢਾਬੇ 'ਚ ਨੌਕਰੀ ਕਰਦਾ ਸੀ।
ਅੱਛਾ, ਕਿਹੜੇ ਢਾਬੇ ਤੇ?
ਮੈਂ ਆਪਣੇ ਇੱਥੇ ਚਮਕੌਰ ਸਾਹਿਬ ਲੱਕੀ ਢਾਬੇ ਜਾਂ ਫਿਰ ਆਪਣਾ ਚੰਡੀਗੜ੍ਹ ਕੰਮ ਕਰਦਾ ਸੀ, ਉੱਥੋਂ ਸ਼ੌਂਕ ਪੈਂਦਾ ਪੈਂਦਾ ਫਿਰ ਇੱਧਰ।
ਅੱਛਾ, ਯਾਨੀ ਪਿੰਡ ਸ਼ੁਰੂ ਤੇ ਆਪਣਾ ਚਮਕੌਰੇ ਆ।
ਹਾਂਜੀ ਹਾਂਜੀ।
ਫਿਰ ਕਿੱਦਾਂ ਆਈਡੀਆ ਦਿਮਾਗ 'ਚ ਵੀ ਇੱਥੇ ਅੱਡੇ ਤੇ ਖੜੀਏ ਯਾਰ, ਪਰੌਂਠਾ ਬਣਾਈਏ, ਲੋਕੀ ਪਸੰਦ ਕਰਨਗੇ, ਪਿਆਰ ਦੇਣਗੇ?
ਬਸ ਇੱਦਾਂ ਹੀ ਇੱਕ ਖੁਸ਼ੀ ਜਿਹੀ ਵਾਲੀ ਗੱਲ ਸੀ।
ਹਾਂ।
ਇਹ ਸਭ ਤੋਂ ਜ਼ਿਆਦਾ ਬੜੀ ਗੱਲ ਪਤਾ ਕੀ ਆ, ਇਹਨਾਂ ਦਾ ਜਿਹੜਾ ਕੁਝ ਵੀ ਪਰੌਂਠਾ ਵਗੈਰਾ ਬਣਾਉਂਦੇ ਨੇ ਇਹ, ਉਹ ਤਾਜ਼ਾ ਤੇ ਸਾਫ ਸੁਥਰੇ ਹੱਥਾਂ ਨਾਲ ਬਣਾਉਂਦੇ ਨੇ।
ਹੂੰ ਹੂੰ ਹੂੰ
ਇਹ ਨਹੀਂ ਹੈਗਾ ਵੀ ਕਿਸੇ ਨੂੰ ਮੱਖੀ ਵਾਲਾ ਉਰੇ ਮੱਖੀ ਖਾਣ ਨੂੰ ਮਿਲ ਜੂਗੀ।
ਨਹੀਂ, ਮੈਂ ਦੇਖ ਰਿਹਾ ਵੀ ਇਹ ਨਾਲ ਦੀ ਨਾਲ ਜਿਹੜਾ ਗਰਮਾ ਗਰਮੇ ਪਰੌਂਠਾ ਬਣਾਉਂਦੇ ਆ, ਵੀ ਪਹਿਲਾਂ ਕਈਆਂ ਦੇ ਹੁੰਦਾ ਪਰੌਂਠੇ ਬਣੇ ਵੀ ਹੁੰਦੇ, ਜੇ ਕੇ ਗਾਹਕ ਤੱਤੇ ਕਰ ਦੇਣੇ,
ਆਪਣੇ ਕੋਲ ਗਰਮ ਗਰਮ ਪਰਾਂਠਾ ਜੀ। ਨਹੀਂ ਨਹੀਂ ਨਹੀਂ, ਆਪ
ਨਾ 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 ਨਾ, ਉਹ ਗੱਲ ਨਹੀਂ ਹੈਗੀ।
ਇਹਦਾ ਮੌਕੇ ਦੀ ਫੀਲਿੰਗ ਕਰਦੇ ਆ ਫਿਰ ਹੈਂ।
ਮੌਕੇ ਦੀ ਉਹ ਢੇਰ ਲਾ ਕੇ ਜਿਹੜਾ ਖਰਾ ਕੰਮ ਨਹੀਂ, ਇਕੱਠਾ ਬਣਾ ਕੇ ਖਾਓ, ਗਰਮ ਗਰਮ ਚੀਜ਼ ਖਾਓ, ਫਰੈਸ਼ ਖਾਓ, ਆਪਣੇ ਸਾਹਮਣੇ ਬਣਾ ਕੇ ਖਾਓ, ਸਪਾਈਸੀ ਖਾਣਾ।
ਹਾਂਜੀ, ਇੱਕ ਵਾਰ ਨਹੀਂ ਫਿਰ ਸਿੱਖਿਆ ਕਿੱਦਾਂ? ਜਿੱਦਾਂ ਨੂੰ ਗੋਲ ਕਰਨਾ, ਬੰਦਿਆਂ ਤੋਂ ਤਾਂ ਰੋਟੀ ਛੇਤੀ ਗੋਲ ਹੁੰਦੀ ਨਹੀਂ ਹੈਗੀ, ਇਹ ਵੀ ਬਹੁਤ ਔਖਾ ਥੋੜਾ ਹੈ।
ਨਹੀਂ ਨਹੀਂ, ਬਸ ਕੰਮ ਸਿੱਖਿਆ ਜੀ, ਢਾਬੇ ਦਾ ਕੰਮ ਕੀਤਾ ਬਾਰਾਂ ਉਸਤਾਦ ਇੱਥੇ ਆਪਣੇ ਪੰਜਾਬ ਦੇ ਹੀ ਲੋਕਲ ਹੀ ਬੰਦੇ ਸੀ, ਉਹਨਾਂ ਨੂੰ ਬਣਾ ਬਣਾ ਕੇ ਕੰਮ ਮੈਂ ਵੀ ਸਿੱਖ ਗਿਆ।
ਉਸਤਾਦ ਕੌਣ ਸੀ ਤੁਹਾਡੇ? ਅੱਛਾ ਅੱਛਾ, ਲਓ ਵੀ ਪੰਜਾਬੀ ਰੋਟੀ ਗੋਲ ਕਰਨੀ ਬਹੁਤ ਔਖੀ ਹੈ ਨਾ, ਵਿੱਚ ਫੀਲਿੰਗ ਕਰਕੇ ਜਿਹੜੀ ਮਸਾਲੇ ਦੀ।
ਹਾਂਜੀ,
ਲਓ ਉਧਰ ਅਚਾਰ ਦੀ ਡਿਮਾਂਡ ਹੋਈ ਹੈ, ਅਚਾਰ ਜਾ ਰਿਹਾ, ਉਧਰ ਵੀ ਗੱਲ ਕਰਦੇ। ਹਾਂਜੀ ਵੀਰ ਜੀ, ਕੀ ਨਾਮ ਆ ਜੀ ਆਪਣਾ?
ਆਪਣਾ ਧਰਮਵੀਰ।
ਧਰਮਵੀਰ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹਨਾਂ ਕੋਲ ਆਂਦੇ? ਤੁਸੀਂ ਆਪਣੀ ਵੀ ਰੋਟੀ ਲੈ ਕੇ ਆਏ, ਪਰ ਤੁਸੀਂ ਪਰੌਂਠਾ ਵੀ ਜਿਹੜਾ ਆਰਡਰ ਕਰਿਆ, ਕਿੱਦਾਂ ਦਾ ਟੇਸਟ ਲੱਗਦਾ ਜੀ ਤੁਹਾਨੂੰ ਇਹਨਾਂ ਦਾ?
ਹੂੰ एक नंबर, एक नंबर दे दिया।
ਮੈਂ ਦਊਂਗਾ ਦਸਾਂ 'ਚ ਸੌ ਨੰਬਰ। ਲਓ ਇੱਧਰ ਨਾਲ ਦੀ ਨਾਲ ਪਰੌਂਠੇ ਬਣ ਰਹੇ ਆ, ਤੇ ਆਹ ਦੇਖੋ ਉੱਪਰ ਰਿਫਾਈਂਡ।
ਭਾਈ ਵੀ ਮੈਂ ਸਾਡੇ ਨਾਲ ਗੱਲ ਕਰ ਸਕਦੇ ਹਾਂ।
ਤੇ ਜਰੂਰ ਆਇਓ ਭਾਈ, ਚਮਕੌਰ ਸਾਹਿਬ ਵਾਲਿਆਂ ਨੂੰ ਵੀ ਬੇਨਤੀ ਆ, ਸਾਡੇ ਪੰਜਾਬੀ ਭਰਾ ਜਿੱਥੇ ਜਿੱਥੇ ਵੀ ਖੜੇ ਆ, ਕੰਮ ਕਰਦੇ ਆ, ਰੇਹੜੀਆਂ ਲਾਈ ਖੜੇ ਆ ਨਾ, ਜਰੂਰ ਇਹਨਾਂ ਕੋਲੋਂ ਖਰੀਦਦਾਰੀ ਵੱਧ ਤੋਂ ਵੱਧ ਕਰੋ ਤੇ ਦੱਬ ਕੇ ਸਪੋਰਟ ਕਰੋ ਭਾਈ, ਬੇਨਤੀ ਆ, ਜਰੂਰ ਪਹੁੰਚੋ ਵੀਰ ਕੋਲ। ਤੇ ਕਿਹੜੀ ਭਲਾ ਇੱਕ ਕੜੀ ਹੁੰਦੀ ਨਾਲ, ਹੋਰ ਕਿਹੜੀ ਸਬਜ਼ੀ ਹੁੰਦੀ ਆ?
ਕੜੀ ਹੁੰਦੀ ਆਪਣੇ ਕੋਲ, ਦਾਲ ਫਰੀ ਹੁੰਦੀ।
ਅੱਛਾ, ਦਾਲ ਫਰਾਈ ਹੁੰਦੀ ਆ।
ਹਾਂਜੀ, ਅਸੀਂ ਆਪਣੇ ਸਵੇਰੇ ਸੱਤ ਵਜੇ ਆਈਦਾ ਜੀ,
ਕਿੰਨੇ ਵਜੇ ਆ ਜਾਂਦਾ? ਟਾਈਮਿੰਗ ਕੀ ਆਪਣੀ? ਸਵੇਰੇ ਸੱਤ ਵਜੇ ਆਣਾ, ਜਾਂਦਾ ਕਿੰਨੇ ਵਜੇ ਫਿਰ ਉਹਨੂੰ?
ਸ਼ਾਮੀ ਉਹੀ ਚਾਰ ਪੰਜ ਵਜੇ, ਪੰਜ ਵਜੇ, ਉਹੀ ਚਾਰ ਕੁ ਵਜੇ।
ਛੁੱਟੀ ਕਦੋਂ ਹੁੰਦੀ ਹੈ ਫਿਰ? ਤੇ ਚਾਰ ਵਜੇ ਛੁੱਟੀ ਕਰਦਾ ਫਿਰ। ਉੱਦਾਂ ਹਫ਼ਤੇ 'ਚ ਕੋਈ ਛੁੱਟੀ ਕਰਦਾ?
ਨਹੀਂ, ਹਫ਼ਤੇ ਛੁੱਟੀ ਨਹੀਂ,
ਅੱਛਾ, ਜਾਣੀ ਕੋਈ ਛੁੱਟੀ ਨਹੀਂ ਐਤਵਾਰ ਦੀ ਵੀ ਹੈ। ਵਿਆਹ ਸ਼ਾਦੀ ਆ ਜਾਵੇ ਫਿਰ ਤਾਂ ਜਾਣਾ ਪੈਂਦਾ ਹੋਣਾ।
ਫਿਰ ਤਾਂ ਜਾਣਾ ਪੈਂਦਾ ਜੀ।
ਅੱਛਾ ਹਨਾ, ਚਲੋ ਬਹੁਤ ਵਧੀਆ ਗੱਲ ਆ। ਦੇਖੋ ਤੁਸੀਂ, ਸਾਡਾ ਬਾਬੂ ਵੀਰ ਵੀ ਪਹੁੰਚਿਆ ਪਰੌਂਠੇ ਖਾਣ ਦੇ ਲਈ ਹਨਾ। ਬਾਬੂ ਵੀਰ, ਕਿੱਦਾਂ ਬਣਾਉਂਦਾ ਵੀਰ ਪਰੌਂਠਾ?
ਬਹੁਤ ਵਧੀਆ ਵੀਰੇ, ਰਾੜ ਕੇ ਬਣਾਉਂਦਾ ਐਨ ਪੂਰੇ, ਕੱਚਾ ਨਹੀਂ ਛੱਡਦਾ ਪਰੌਂਠਾ, ਇੱਕ ਨੰਬਰ ਪਰੌਂਠਾ ਹੁੰਦਾ। ਖਾ ਰੇਟ ਵੀ ਰੇਟ ਵੀ ਵਧੀਆ ਵੀਰੇ, ਸਫਾਈ ਵੀ ਬਹੁਤ ਆ।
ਰੇਟ ਕਿਵੇਂ ਲੱਗਿਆ ਵੀਰ ਦਾ? ਵੀਹ ਰੁਪਏ ਅਚਾਰ ਨਾਲ, ਤੀਹ ਰੁਪਏ ਸਬਜ਼ੀ ਨਾਲ। ਹਾਂ ਇਹ ਤਾਂ ਹੈ।
ਮੇਨ ਗੱਲ ਹੈਗੀ ਆ ਸਫਾਈ ਦੀ। ਇੱਕ ਹੋਰ ਆ, ਇਹ ਗਰੀਬ ਬੰਦਿਆਂ ਨੂੰ ਵੀਰੇ, ਗਰੀਬ ਬੰਦੇ ਨੂੰ ਇਹ ਫ੍ਰੀ ਰੋਟੀ ਖਿਲਾਉਂਦਾ ਬੰਦਾ।
ਹਾਂ
ਇਹ ਤੇ ਬੜੀ ਗੱਲ ਕੋਈ ਨਹੀਂ ਹੁੰਦੀ।
ਹਾਂ ਦੇਖ ਰੱਖ,
ਇਹਦਾ ਦਿਲ ਦੇਖੋ ਕਿੰਨਾ ਅਮੀਰ ਆ, ਇਹ ਚੀਜ਼ ਦੇਖੋ।
ਹਾਂ ਦਿਲ ਕਿੰਨਾ ਮੇਰਾ ਨਾ ਵੀ ਕਿਆ ਪਤਾ ਯਾਰ ਕਿਸਮਤ ਦੇ ਦੁਕਾਨ ਖੋਲੇ ਕਿੰਨੇ ਬੰਦੇ ਗਰੀਬ ਆ ਜਾਣ ਸਵੇਰੇ ਹਨਾ।
ਹਾਂ ਹਾਂ, ਚਾਹੇ ਚਾਹੇ ਪਰੌਂਠੇ ਹੀ ਵੇਚਦਾ, ਪਰ ਇਹਦਾ ਦਿਲ ਦੇਖੋ ਕਿੰਨਾ ਅਮੀਰ ਆ ਵੀ ਇਹ ਗਰੀਬ ਬੰਦੇ ਲਈ ਸਪੈਸ਼ਲ ਇਹਨੇ ਲਿਖ ਕੇ ਲਾਇਆ ਵਾ ਵੀ ਤੁਸੀਂ ਆਓ ਰੋਟੀ ਖਾਓ।
ਇਹ ਨਹੀਂ ਹੈਗਾ ਨਾ ਇੱਕ ਪਾਸੇ ਲਾਇਆ, ਇੱਧਰ ਵੀ ਇਹਨੇ ਲਿਖ ਕੇ ਲਾਇਆ ਆਪਣੀ ਰੇਹੜੀ ਤੇ, ਤੇ ਤੁਹਾਨੂੰ ਇੱਧਰ ਵੀ ਦਿਖਾ ਦੇਵਾਂ। ਨਹੀਂ ਬੰਦਾ ਕਹਿੰਦਾ ਇੱਕ ਪਾਸੇ ਲਾ ਦਿਓ ਯਾਰ ਕੋਈ ਦੇਖੇ ਨਾ, ਪਰ ਇਹਨੇ ਆਪਣੀ ਰੇਹੜੀ ਦੇ ਆਲੇ ਦੁਆਲੇ ਜਿਹੜਾ ਲਾਇਆ ਹੋਇਆ ਵੀ ਗਰੀਬ ਬੰਦਿਆਂ ਵਾਸਤੇ, ਔਰਤਾਂ ਵਾਸਤੇ, ਭੈਣਾਂ ਵਾਸਤੇ, ਬੱਚਿਆਂ ਵਾਸਤੇ, ਜਿਹੜਾ ਫ੍ਰੀ ਰੋਟੀ ਛਕ ਕੇ ਉਰੇ ਜਾ ਸਕਦੇ ਆ। ਹਸਪੀਟਲ 'ਚ ਵੀ ਕਈ ਵਾਰ ਆਉਂਦੇ ਆ ਤੇ ਕਹਿ ਦਿੰਦੇ ਆ ਵੀ ਦੁੱਧ ਗਰਮ ਕਰਨਾ ਬੱਚਿਆਂ ਵਾਸਤੇ ਜਾਂ ਚਾਹ ਬਣਾਉਣੀ ਆ। ਜੇ ਉਹ ਕਹਿ ਦਿੰਦੇ ਸਾਡੇ ਕੋਲ ਪੈਸੇ ਨਹੀਂ ਹੈਗੇ ਤੇ ਕੋਈ ਪੈਸੇ ਨਹੀਂ ਚਾਰਜ ਕਰਦੇ ਹਨਾ।
ਆ ਗਿਆ ਯਾਰ, ਆ ਗਿਆ ਤੇਰੀ,
ਜੇ ਕੋਈ ਕਹਿ ਦਿੰਦਾ ਵੀ ਮੈਨੂੰ ਲੋੜ ਆ, ਠੀਕ ਆ।
ਆ ਗਿਆ, ਆ ਗਿਆ ਮਾਰਨਾ।
ਸੋ ਵੀਰੇ ਸਲੂਟ ਆ ਤੈਨੂੰ, ਬਹੁਤ ਬਹੁਤ ਧੰਨਵਾਦ ਤੇਰਾ।
ਠੀਕ ਆ, ਠੀਕ ਆ ਸਰ।
ਐਸੇ ਤਰ੍ਹਾਂ ਚੜ੍ਹਦੀ ਕਲਾ ਚ ਰਹਿ, ਪਰਮਾਤਮਾ ਕਿਰਪਾ ਕਰੂਗਾ।
ਨਾ ਨਾ, ਬਹੁਤ ਵਧੀਆ।
ਸਾਰੇ ਵੀਡੀਓ ਦੱਬ ਕੇ ਸ਼ੇਅਰ ਕਰੋ ਤੇ ਵੀਰ ਨੂੰ ਸਪੋਰਟ ਕਰਿਓ।